ਜੀ ਲੋਡ ਹੋ ਕੇ ਆ ਗਿਆ ਸੀ ਬਾਈ ਇੰਦਰ ਜੀ ਦੁਪਹਿਰੇ ਜੀ, ਤੇ ਹੁਣ ਆਪਾਂ ਪਹੁੰਚ ਗਏ ਸੀ ਫਿਰ ਪੰਪ ਤੇ। ਲੱਗਿਆ ਦੀਪਾ ਸਿਉਂ ਤੇਲ ਪਾਉਣ। ਤੈਨੂੰ ਵੀ ਕਈ ਵਾਰੀ ਬੰਦੇ ਮਿਸ ਕਰਦੇ ਹੁੰਦੇ ਆ, ਬੰਦੇ ਐ ਕਮੈਂਟ ਆਉਂਦੇ ਹੁੰਦੇ ਆ ਵੀ ਬਾਈ ਕਿੱਥੇ ਆ ਹਨਾ।
ਹਾਏ ਹਾਏ, ਧੰਨਵਾਦ ਜੀ ਸਾਰਿਆਂ ਦਾ।
ਤੇ ਲੱਗੇ ਆ ਤਿਆਰੀ ਹੋਣ, ਪ੍ਰਮਾਤਮਾ ਸੁੱਖ ਰੱਖੇ ਨਿਕਲੀਏ ਯਾਰ। ਬਹੁਤ ਦਿਨ ਖਰਾਬ ਹੋ ਗਏ ਇਸ ਵਾਰ ਤਾਂ ਬਈ। ਉਹ ਉੱਥੇ ਖੜੀ ਗੱਡੀ ਨੂੰ ਵੀਹ ਬਾਈ ਦਿਨ ਹੋ ਗਏ, ਕਿਉਂਕਿ ਪਾਸਿੰਗ ਸੀਗੀ, ਪਰਮਿਟ ਸੀਗਾ। ਐਨ ਪੀ ਦੀ ਹੁਣ ਰਸੀਦ ਤਾਂ ਮਿਲ ਗਈ ਆ, ਹਲੇ ਪਰਮਿਟ ਨਹੀਂ ਮਿਲਿਆ। ਹੁਣ ਰਸੀਦ ਦੇ ਸਿਰ ਤੇ ਹੀ ਚੱਲਾਂਗੇ, ਕਿਉਂਕਿ ਆਨਲਾਈਨ ਰਸੀਦ ਆ, ਕੋਈ ਮਸਲਾ ਨਹੀਂ ਹੁੰਦਾ।
ਜੀ ਚਾਲੇ ਪਾਤੇ ਆ, ਸਵਾ ਕੁ ਤਿੰਨ ਵਜੇ ਪਹੁੰਚ ਗਏ ਆ ਦੱਦਾਹੂਰ ਦੇ ਪੁਲ ਤੇ। ਜਾਣਾ ਇਸ ਵਾਰ ਵੀ ਉਸੇ ਰੂਟ ਤੇ ਆ। ਇਸ ਵਾਰ ਟਾਇਰ ਨੇ ਸਾਡੇ ਕੋਲੇ ਪਦਾਰ ਦੇ। ਕਿੰਨਾ ਸੀ ਬਾਈ, ਕਿੰਨਾ ਵਜਨ ਆ? ਇੱਕੀ ਇੱਕੀ ਫੁੱਲ ਗੱਡੀ ਇਧਰੋਂ ਵੀ ਲੋਡ ਹੀ ਚੱਲੀ ਆ।
ਇਹ ਗਿਆਰਾਂ ਟਨ ਆਪਣੇ ਕੋਲ
ਅੱਗੇ ਐ ਹੁੰਦਾ ਵੀ ਇਧਰੋਂ ਹਲਕਾ। ਹੁਣ ਬਾਈ ਮਾਰਚ ਦੇ ਦਿਨ ਨੇ, ਬਹੁਤ ਔਖੀ ਗੱਡੀ ਭਰੀ ਆ। ਰੇਟ ਦੇਖ ਲਓ ਵੀ ਵੀਹ ਹਜ਼ਾਰ ਰੁਪਏ ਨੂੰ ਗਿਆਰਾਂ ਟਨ ਤੇ ਲਾਈ ਆ। ਕੀ ਕਰੇ ਮਜਬੂਰ ਬੰਦਾ, ਮਿਲ ਨਹੀਂ ਸੀ ਰਿਹਾ ਮਾਲ। ਟੋਲ ਦਾ ਬਾਈ ਸਭ ਕੁਝ ਲੈ ਗਏ ਪੱਟ ਕੇ, ਸ਼ੈੱਡ should ਜਿਹਾ ਵੀ ਸੀ, ਜਿਹੜੇ ਕੈਬਨ ਸੀ, ਕੱਖ ਨਹੀਂ ਛੱਡਿਆ। ਜਦੇ ਆਪਾਂ ਉੱਥੇ ਗਏ ਆ, ਉੱਥੇ ਲੱਗੀ ਹੋਈ ਸੀ ਮਸ਼ੀਨਰੀ ਹੈ ਨਾ ਇੱਥੇ।
ਲੱਗੇ ਹੋਏ ਵਧੀਆ ਲੈ ਗਏ ਨਹੀਂ, ਛੱਟੇ ਵਾਲੇ ਨੇ ਲੈ ਜਾਣੇ ਸੀ।
ਉਹ ਸਹੀ ਗੱਲ ਆ।
ਅਸੀਂ ਬਰਨਾਲੇ ਉਹ ਸਾਹਮਣੇ ਰੋਡ ਦੇ ਉੱਤੇ ਨਾ ਦਰਖਤ ਡਿੱਗਿਆ, ਪਤਾ ਨਹੀਂ ਤਾਂ ਵੀ ਵੱਢ ਰਹੇ ਆ, ਡਿੱਗਦਾ ਦਿਖਿਆ ਸਾਨੂੰ ਇੱਕਦਮ, ਪਤਾ ਨਹੀਂ ਵੀ ਵੱਢਣ ਵਾਲੇ ਲੱਗੇ ਹੋਣਗੇ ਜਾਂ ਉੱਦਾਂ ਡਿੱਗਿਆ, ਬਾਕੀ ਨੇੜੇ ਜਾ ਕੇ ਲੱਗਦਾ ਪਤਾ। ਚੱਲੀ ਆ, ਉੱਦਾਂ ਨਹੀਂ ਡਿੱਗਿਆ ਬਾਈ, ਵੱਢਣ ਵਾਲੇ ਲੱਗੇ ਹੋਏ ਆ, ਤਾਂ ਹੀ ਫਿਰ ਇੱਥੇ ਬੈਰੀਕੇਟਿੰਗ ਕੀਤੀ ਹੋਈ ਸੀ। ਸਾਨੂੰ ਪਹਿਲਾਂ ਬਾਈ ਗੱਡੀ ਵਾਲਾ ਇੱਕ ਲਾਈਟਾਂ ਮਾਰ ਕੇ ਇਸ਼ਾਰਾ ਵੀ ਕਰਕੇ ਗਿਆ। ਉਹ ਤਾਂ ਚਲੋ ਆਪਦੇ ਜਾਣੇ ਸਾਨੂੰ ਚੁਕੰਨੇ ਕਰਕੇ ਗਿਆ ਵੀ ਬੈਰੀਕੇਡ ਲੱਗੇ ਹੋਏ ਨੇ। ਆਹ ਦਰਖਤ ਸਿੱਟਿਆ ਇੱਕ ਇੱਧਰਲੇ ਪਾਸੇ ਸਿੱਟਿਆ ਸੀ, ਪਤਾ ਨਹੀਂ ਇਹੀ ਸਿੱਟਿਆ ਸੀਗਾ, ਹੁਣ ਦੂਰ ਸੀਗੇ, ਦਿਖਿਆ ਉਦੋਂ ਡਿੱਗਦਾ। ਆ ਮੌਲ ਵਗੈਰਾ ਕੋਈ ਮਾਰਕੀਟ ਬਣ ਰਿਹਾ ਕੋਈ, ਉਹ ਨਾਂ ਲਿਖਿਆ ਅਲਟੇਜ ਪਲਮ ਮਾਰਕੀਟ।
ਉਹ ਭੈਣ ਦਿਆ ਯਾਰ ਤੂੰ ਬੜੇ
ਇਦਾਂ ਦਾ ਵੀ ਹੁਣ ਬੜਾ ਫੈਸ਼ਨ ਚੱਲ ਪਿਆ, ਕਿਉਂਕਿ ਇਹਨਾਂ ਦੇ ਉੱਤੇ ਗੱਡੀ ਆ ਜਾਂਦੀ ਗੇਟ ਤੱਕ ਹਨਾ। ਤੇ ਮੌਲਾਂ ਵਾਲਾ ਵੀ ਮੇਰੇ ਖਿਆਲ ਚ ਉਹ ਕਨਸੈਪਟ ਜਿਹਾ ਹੁਣ ਡਾਊਨ ਪੈ ਜਾਊਗਾ। ਇਹ ਮਾਰਕੀਟਾਂ ਬਹੁਤ ਜਗ੍ਹਾ ਜਗ੍ਹਾ ਹੋ ਗਈਆਂ ਹਨਾ। ਇਹਦੇ ਚ ਐਂ ਆ ਵੀ ਦਰਾਂ 'ਚ ਬੰਦਾ ਹਰੇਕ ਬ੍ਰਾਂਡ ਦੇ ਗੇਟ ਤੱਕ ਕਾਰ 'ਚ ਚੱਲਿਆ ਜਾਂਦਾ। ਲਓ ਜੀ, ਹੰਡਿਆਏ ਤੋਂ ਪਾਤੇ ਇਧਰਲੇ ਪਾਸੇ ਨੂੰ ਚਾਲੇ, ਮੂਸੇ ਵਾਲੇ ਦੇ ਸ਼ਹਿਰ ਵਿੱਚ ਹੀ ਸਵਾਰੀਆਂ ਖੜੀਆਂ ਚੜ੍ਹਨ ਵਾਲੀਆਂ ਬੱਸਾਂ ਨੂੰ। ਜੀ ਬੰਦਾ ਖੜਾ ਆਪਣਾ ਭਰਾ, ਇਕੱਠੇ ਅਸੀਂ ਫਿਲਪੀਨ ਰਹੇ ਆ ਗਿਆਰਾਂ ਸਾਲ। ਪਿੰਡ ਆਇਆ ਹੋਇਆ ਸੀ ਭਰਾ ਆਪਣਾ, ਤੇ ਉਦੋਂ ਦਾ ਮੈਸੇਜ ਕਰ ਰਿਹਾ ਸੀ, ਮੇਰੇ ਤੋਂ ਮਿਲਿਆ ਨਹੀਂ ਗਿਆ। ਅੱਜ ਮਿਲ ਰਹੇ ਆ, ਉਤਰਦੇ ਆ। ਉਹ ਆਹੋ ਮੇਰੇ ਵੱਡੇ ਭਾਈ,
ਉਹਦਾ ਹੁਣ ਕੀ ਜਾਇਜ਼ ਨਹੀਂ ਖੜਾ ਜੀ।
ਆਏ ਹਾਏ ਹਾਏ, ਸੌਰੀ ਬਾਈ।
ਹੋਰ ਸੁਣਾ?
ਟਾਈਮ ਬਾਅਦ ਸੀ ਬਾਈ ਕਹਿੰਦਾ ਨਹੀਂ ਜਾਣ ਦਿੰਦਾ, ਰੋਕ ਲਿਆ। ਕਹਿੰਦਾ ਵੀ ਸੇਵਾ ਪਾਣੀ ਬਿਨਾਂ ਨਹੀਂ ਜਾਣ ਦਿੰਦਾ। ਉਹ ਮੈਂ ਕਿਹਾ ਯਾਰ ਵੀ ਬਾਈ ਸਾਰਾ ਕੁਝ ਛੱਡਿਆ ਛੱਡਿਆ ਹੋਇਆ। ਕਹਿੰਦਾ ਫਿਰ ਖਾਣਾ ਤਾਂ ਨਹੀਂ ਛੱਡਿਆ ਹੋਇਆ। ਚਲੋ ਰੁਕ ਗਏ।
ਆ ਗਏ ਆ ਜੀ, ਰਾਤ ਰੁਕ ਗਏ ਸੀ ਉੱਥੇ, ਫਿਰ ਬਾਈ ਮਿਲਿਆ ਸੀ। ਲੇਟ ਹੋ ਗਏ ਕੁਝ ਮਾੜਾ ਮੋਟਾ, ਤੁਰੇ ਨਹੀਂ ਫਿਰ। ਹੁਣ ਸਵੇਰੇ ਤੁਰੇ ਸੀ ਤੇ ਤਕਰੀਬਨ ਨੌ ਕੁ ਦਾ ਟਾਈਮ ਹੋ ਗਿਆ।
ਸਿਰਸੇ ਵਾਲੇ ਵੱਜ ਗਏ, ਤਕਰੀਬਨ ਦਸ ਕੁ ਦਾ ਟਾਈਮ ਹੋ ਗਿਆ, ਦਸ ਹੋ ਗਏ, ਸਵਾ ਦਸ ਹੋ ਗਏ, ਇੰਨਾ ਕੀ ਹੋਇਆ ਹੋਊ, ਕਿਉਂਕਿ ਘੰਟਾ ਕੁ ਪਹਿਲਾਂ ਆਪਾਂ ਸਰਦੂਲਗੜ੍ਹ ਸੀਗੇ।
ਹਲੇ ਦੱਸ ਕਿੰਨਾ।
ਤਾਮ ਝਾਮ ਆ ਬਈ ਇੱਥੇ ਵੀ। ਮੈਂ ਕਦੇ ਇਹ ਅੱਜ ਦਿਨੇ ਲੰਘੇ ਕਰਕੇ ਮਾੜਾ ਜਿਹਾ ਨਿਗਾਹ ਪੈ ਗਿਆ। ਖਾਸਾ ਲੰਬਾ ਏਰੀਆ ਬਈ, ਇਹਦੇ ਵਿੱਚ ਹੀ ਇੱਧਰ ਬਾਗ ਬੂਗ ਸੀਗਾ ਪਿੱਛੇ, ਤੇ ਤਕਰੀਬਨ ਸਾਰੀਆਂ ਦੁਕਾਨਾਂ ਦਕੂਨਾਂ ਦੇ ਨਾਂ ਵੀ ਉੱਦਾਂ ਦੇ ਹੀ ਨੇ ਸੇਮ। ਇਹਦੇ ਵਿੱਚ ਉਹ ਸੀ ਜਿਹੜੇ ਬਣੇ ਹੋਏ ਸੀ ਡਿਜ਼ਾਈਨ ਜੇ ਹਨਾ, ਉਹ ਵੀ ਇੱਥੇ ਹੀ ਹੈ ਹਨਾ, ਸੱਤ ਅਜੂਬੇ
ਹਾਂ ਆਹੋ, ਇੱਥੇ ਗੁਫਾ ਇੱਧਰਲੇ ਪਾਸੇ ਇਹਦੀ।
ਇਹਦੇ 'ਚ।
ਹਾਂ, ਅੱਗੇ ਗੇਟ ਆਊਗਾ।
ਆਹ ਕੀ ਬਣੇ ਹੋਏ ਆ, ਸਕੂਲ ਕਾਲਜ ਆ ਕੀ ਆ? ਬਹੁਤ ਵੱਡੀ ਬਿਲਡਿੰਗ ਆ ਯਾਰ।
ਇਹ ਵਿੱਚ ਹੀ ਆ, ਉਹ ਹੋਸਟਲ ਹਾਸਟਲ ਆ।
ਅੱਛਾ, ਇੱਥੇ ਤੱਕ ਮੁੱਕਦਾ, ਉਧਰ ਨੂੰ ਵਧਿਆ ਵੱਧ ਹੋਊ, ਪਿੱਛੇ ਨੂੰ ਲੰਬਾ।
ਨਾ ਫੇਰ ਸ਼ੁਰੂ ਇੱਥੇ ਹਸਪਤਾਲ ਆ ਅੱਗੇ।
ਅੱਛਾ,
ਉਹ ਉੱਥੇ ਤੱਕ ਆਏ ਬਹੁਤ ਦੂਰ ਤੇ।
ਇਹਦਾ ਅੱਗੇ ਆਪਾਂ ਰਾਤ ਰੂਤ ਨੂੰ ਲੰਘੇ ਆ, ਇਹ ਨਿਗਾਹ ਹਾਂ ਹੁਣ ਨਿਗਾਹ ਗਈ ਤਾਂ ਕੈਮਰਾ ਕੱਢ ਲਿਆ।
ਰਾਤ ਨੂੰ ਧਿਆਨ ਨਹੀਂ ਜਾਂਦਾ ਇਹ।
ਇੱਕ ਡੇਢ ਦੋ ਕਿਲੋਮੀਟਰ ਦੇ ਗੈਪ ਤੋਂ ਬਾਅਦ ਇਹਨਾਂ ਦਾ ਫੇਰ ਸ਼ੁਰੂ ਹੋ ਜਾਂਦਾ ਇੱਥੇ ਜੁਗਾੜ। ਖਾਸਾ ਮੇਰਾ ਖਿਆਲ ਆ ਹੋਊ ਨਾ,
ਹੈ।
ਕਾਫੀ ਕਿੱਲਿਆਂ 'ਚ ਹੋਊ ਇਹ।
ਹਾਂ, ਹੁਣ ਡੇਰਾ ਹੀ ਡੇਰਾ ਚੱਲੀ ਜਾਣਾ ਉਹ ਜਿੱਥੇ ਤੱਕ ਸੜਕ ਸਿੰਗਲ ਨਹੀਂ ਹੁੰਦੀ।
ਉਹ ਐਤਵਾਰ ਅੱਜ ਹੈ ਨਾ, ਤਾਂ ਸਾਂ ਲੋਕ ਆਏ ਹੋਏ ਨੇ ਇੱਥੇ ਐਤਵਾਰ ਨੂੰ, ਇਹ ਮਨਾਉਂਦੇ ਹੋਣਗੇ ਕੁਛ।
ਅੱਜ ਕੋਈ ਸਮਾਗਮ ਲੱਗਦਾ ਉਹਦੇ ਐਤਵਾਰ ਕਰਕੇ।
ਆਪਾਂ ਤਾਂ ਉਵੇਂ ਫਲਮਾ ਲਿਆ ਛੋਟਾ ਸੀਗਾ ਤੇ ਆ ਇਹਦਾ ਇਹਦੀ ਲੰਬਾਈ ਜ਼ਿਆਦਾ ਆ ਮੇਰਾ ਖਿਆਲ ਆ ਨਾ, ਇਹ ਹੋਊ ਕਿਲੋਮੀਟਰ ਦੇ ਗੇੜ ਕੰਧ ਜੀ।
ਉਹ ਉੱਥੇ ਤੱਕ ਆ ਜਿੱਥੇ ਤੱਕ ਸੜਕ।
ਇਹ ਆ ਵੀ ਇਹਨਾਂ ਦੇ ਹੀ ਲੱਗਦੇ ਆ ਮੈਨੂੰ ਇੱਧਰ ਵੀ ਹਨਾ।
ਹਾਂ ਹਾਂ ਹਾਂ, ਦੋਨੇ ਪਾਸੇ ਹੀ ਆ।
ਆਹ ਹਸਪੀਟਲ ਹੈ,
ਆ ਇੱਥੇ ਆਊਗਾ ਹਸਪਤਾਲ ਦਾ ਗੇਟ ਆਹ, ਜਿੱਥੇ ਨੋ ਪਾਰਕਿੰਗ ਲਿਖਿਆ ਹਸਪਤਾਲ ਆ।
ਆਹ ਕੀ ਚੀਜ਼ ਹੈ ਇਹਦਾ? ਅੱਛਾ, ਇਹਨਾਂ ਦੇ ਮੌਲ ਮੂਲ ਹੀ ਬਣਿਆ ਲੱਗਦਾ ਕੁਛ।
ਸ਼ਾਹ ਸਤਨਾਮ ਹਸਪੀਟਲ।
ਠੀਕ ਹੈ, ਠੀਕ ਹੈ, ਠੀਕ। ਉਹ ਉਹਦੇ ਉਹ ਪਿੱਛੇ ਵੀ ਬਿਲਡਿੰਗਾਂ ਨੇ ਬਈ, ਖਾਸਾ ਤਾਮ ਝਾਮ ਆ।
ਹਾਂ ਹਾਂ,
ਉਹਦੇ ਅੰਦਰ ਫਲੈਟ ਵਗੈਰਾ ਵੀ ਬਣੇ ਹੋਏ ਆ।
ਸ਼ਹਿਰ ਵਸਿਆ ਹੋਇਆ ਪੂਰਾ।
ਅੱਛਾ, ਅੰਦਰ ਅਲੱਗ ਤੋਂ।
ਹਾਂਜੀ ਹਾਂਜੀ।
ਇਹ ਤਾਂ ਮੈਂ ਕਹਿੰਦਾ ਪਿੰਡ ਆ ਉਹ ਕਿਹੜਾ ਅਰਨੀ ਵਾਲਾ ਕੁਛ।
ਆਹ ਹਸਪਤਾਲ ਆ ਗਿਆ ਸ਼ਾਹ ਸਤਨਾਮ।
ਅੱਛਾ, ਐਵੇਂ ਐਵੇਂ ਥੋੜੀ ਬਈ ਉਹ ਸੀਗਾ ਵੀ ਬਹੁਤ ਵੱਡਾ ਜੁਗਾੜ ਬਣਿਆ ਹੋਇਆ, ਤਾਂ ਹੀ
ਜਿਹੜਾ ਮਰਜ਼ੀ ਉਰੇ ਇਲਾਜ ਕਰਾਵੇ, ਫ੍ਰੀ ਆ।
ਪਬਲਿਕ ਬਹੁਤ ਆਉਂਦੀ ਆ, ਤਾਂ ਹੀ ਤਾਂ ਐਡਾ ਭਜੀਕੜ ਪਿਆ ਸੀ ਜਦੋਂ ਰੌਲਾ ਜਿਹਾ ਪਿਆ।
ਇਲਾਜ ਫ੍ਰੀ ਹੁੰਦਾ ਵੀਰੇ, ਜਿਹੜਾ ਮਰਜੀ, ਚਾਹੇ ਨਾਮਦਾਨ ਲਿਆ ਚਾਹੇ ਨਹੀਂ ਲਿਆ।
ਚਲੋ ਉਹ ਤਾਂ ਹੁਣ ਜਿਹੜੇ ਉਹਨੂੰ ਮੰਨਦੇ ਹੋਣਗੇ ਉਹਨਾਂ ਦਾ ਹੋਊਗਾ।
ਨਾ ਚਾਹੇ ਤੁਸੀਂ ਲਿਆ ਡੇਰੇ ਦਾ ਨਹੀਂ ਲਿਆ, ਇਲਾਜ ਫ੍ਰੀ ਆ ਉਰੇ, ਜਿੱਥੋਂ ਮਰਜੀ ਆ ਜਾਵੇ।
ਚਲੋ ਆਪਦਾ ਹੀ ਰੱਬ ਇਹੋ ਜਿਹੀ ਨਹੀਂ, ਗੁਰੂ ਤੋਂ ਬੇਮੁਖ ਹੋ ਕੇ ਵਾਲੀ ਗੱਲ ਨਹੀਂ ਆਪਾਂ ਕਰ ਸਕਦੇ, ਪਰ ਠੀਕ ਆ, ਜਿਹੜੇ ਆਉਂਦੇ ਆ ਬਈ ਉਹਨਾਂ ਲਈ ਵਧੀਆ, ਆਪਣਾ ਤਾਂ ਗੁਰੂ।
ਫਿਰ ਇਹਨਾਂ ਦੀ ਆਪ ਦੀ ਫਾਰਮੇਸੀ ਆ ਦਵਾਈਆਂ,
ਅੱਛਾ ਠੀਕ,
ਬਾ ਇੱਥੇ ਖਤਮ ਹੋ ਜਾਂਦਾ।
ਧੰਨਵਾਦ, ਫੇਰ ਪਧਾਰੇ। ਇੱਥੇ ਹੁਣ ਅੱਜ ਗੱਡੀ ਨਾ ਪਤਾ ਨਹੀਂ ਰੇਡੀਏਟਰ ਚੋਕ ਹੋਇਆ, ਪਤਾ ਨਹੀਂ ਕੀ ਚੱਕਰ ਆ। ਇੱਕ ਵਾਰ ਉਬਾਲਾ ਮਾਰ ਗਿਆ ਸੀ, ਪਾਣੀ ਬੈਕ ਮਾਰਿਆ। ਹੁਣ ਇੱਥੇ ਦੇਖਦੇ ਆ ਕੋਈ ਸਰਵਿਸ ਸਟੇਸ਼ਨ ਵਗੈਰਾ, ਕੇਰਾਂ ਪਾਣੀ ਮਰਵਾਈਏ ਰੇਡੀਏਟਰ ਤੇ, ਕਿਉਂਕਿ ਹਜੇ ਤਾਂ ਗਰਮੀ ਸ਼ੁਰੂ ਹੋਈ ਆ, ਫੇਰ ਨਹੀਂ ਗਾਹਾਂ ਔਖੇ ਹੋਵਾਂਗੇ। ਆਹ ਦੇਖੋ ਮੇਲਾ ਲੱਗਿਆ ਜਿੱਥੇ ਊਂਠਾਂ ਦੀ ਰਾਈਡਿੰਗ ਕਰਦੇ ਆ ਲੋਕ। ਖਾਸਾ ਇਕੱਠ ਹੁੰਦਾ ਤਕਰੀਬਨ ਦੋਨੇ ਪਾਸੇ ਰੋਡ ਦੇ, ਗੱਡੀਆਂ ਇਦਾਂ ਹੀ ਲੱਗੀਆਂ ਰਹਿੰਦੀਆਂ ਨੇ ਜਦੋਂ ਵੀ ਲੰਘੋ ਇੱਥੇ। ਕੁਝ ਹੁਣ ਮੂਹਰੇ ਗਰਮੀਆਂ ਆ ਜਾਣਗੀਆਂ, ਛੁੱਟੀਆਂ ਹੋਣਗੀਆਂ, ਛੁੱਟੀਆਂ 'ਚ ਫਿਰ ਬੱਚੇ ਫ੍ਰੀ ਹੁੰਦੇ ਆ, ਜ਼ਿਆਦਾ ਲੋਕ ਆਉਂਦੇ ਆ। ਅੱਜ ਤਾਂ ਵੈਸੇ ਵੀ ਸੰਡੇ ਆ, ਸੰਡੇ ਕਰਕੇ ਥੋੜ੍ਹਾ ਜਿਹਾ ਰਸ਼ ਬਾਕੀ ਦਿਨਾਂ ਨਾਲੋਂ ਜ਼ਿਆਦਾ ਆ। ਇਹਦੇ ਉੱਤੇ ਚੜ੍ਹਦੇ ਆ ਊਂਠ ਫਿਰ ਲੈ ਕੇ ਸਵਾਰੀ। ਇਹ ਆ ਜੀ ਸਾਢੇ ਸੱਤ ਤੇ ਲਾਂਡੜੋਂ ਪਹੁੰਚੇ ਆ। ਹੁਣ ਗਾਹਾਂ ਅੱਜ ਰੁਕਾਂਗੇ ਜੀ, ਬਹੁਤਾ ਟਾਈਮ ਨਹੀਂ ਚੱਲਦੇ ਰਾਤ ਨੂੰ, ਘੰਟਾ ਖੰਡ ਹੋਰ ਲਾਵਾਂਗੇ, ਕਿਉਂਕਿ ਬਾਈ ਕਹਿੰਦਾ ਥੋੜ੍ਹਾ ਜਿਹਾ ਢੂਹੀ ਦੀ ਪ੍ਰੋਬਲਮ ਆ। ਮੈਂ ਹੁਣ ਚਾਰ ਕੁ ਵਜੇ ਦਾ ਬੈਠਾ ਸੀ, ਹੁਣ ਤਾਂ ਦੋ ਢਾਈ ਘੰਟੇ ਲਾਏ ਆ, ਤੇ ਹੁਣ ਇਹ ਬਹਿ ਗਿਆ, ਫੇਰ ਘੰਟਾ ਕੁ ਲਾ ਕੇ ਲਾਵਾਂਗੇ ਕਿਸੇ ਢਾਬੇ ਤੇ ਸਾਈਡ ਤੇ। ਅਸੀਂ ਤਕਰੀਬਨ ਡੀੜ ਬਣੇ ਆ ਕੇ ਮਾਮੇ ਦੇ ਢਾਬੇ ਤੋਂ ਪਹਿਲਾਂ ਇੱਕ ਢਾਬੇ ਤੇ ਰੁਕ ਗਏ, ਰੋਟੀਆਂ ਨੂੰ ਮਲਾਈ ਲਵਾਈ ਆ। ਹੁਣ ਖਾ ਕੇ ਤੇ ਮਾਰਾਂਗੇ ਲੇਟਾ, ਨੌ ਸਾਢੇ ਨੌ ਹੋ ਗਏ ਆ। ਇਹ ਬਾਜ਼ਾਰ ਆਉਂਦਾ ਡੀੜਵਾਣੇ ਤੋਂ ਬਾਅਦ, ਤੇ ਇਹੀ ਆ ਇਕੱਲਾ ਜਿੱਥੇ ਥੋੜ੍ਹੀ ਜਿਹੀ ਤੰਗੀ ਆਉਂਦੀ ਆ ਜ਼ਿਆਦਾ, ਤੇ ਬਾਕੀ ਤਾਂ ਤਕਰੀਬਨ ਗੱਡੀ ਇੱਥੇ ਸੌਖੀ ਲੰਘੀ ਜਾਂਦੀ ਆ। ਇੱਥੇ ਵੀ ਬਸ ਇੰਨਾ ਕੁ ਆ ਵੀ ਜੇ ਗੱਡੀ ਗੁੱਡੀ ਖੜੀ ਮਿਲ ਜੇ ਫਿਰ ਜਾਮ ਪੈ ਜਾਂਦਾ। ਲੱਗ ਰਿਹਾ ਪਾਣੀ ਕਣਕ ਨੂੰ ਨਾਲ ਨਾਲ, ਵੈਸੇ ਪੱਕੀ ਖੜੀ ਆ, ਪਰਲੇ ਪਾਸੇ ਫਸਲ ਕੋਈ ਹੋਰ ਹੋਊ, ਮੈਨੂੰ ਐ ਲੱਗਿਆ ਵੀ ਕਣਕ ਤੇ ਚੱਲ ਰਿਹਾ ਸਭ। ਆਹ ਨਜ਼ਾਰਾ ਬਹੁਤ ਸੋਹਣਾ ਲੱਗਦਾ, ਹਰ ਵਾਰ ਇਹ ਪੁਲ ਤੇ ਆ ਕੇ ਇੱਕ ਕਲਿੱਪ ਬਣਾਉਣ ਨੂੰ ਜੀ ਕਰਦਾ। ਅੱਛਾ, ਉਹ ਵਾਲਿਆਂ ਦੇ ਦਸ ਕੁ ਵਜੇ ਦੋ ਦੋ ਰੋਟੀਆਂ ਖਾ ਕੇ ਕੌਫੀ ਦਾ ਕੱਪ ਪੀ ਕੇ ਤੁਰ ਪਏ ਆ। ਕਿਸ਼ਨਗੜ੍ਹ ਪਹੁੰਚ ਗਏ ਆ ਤਕਰੀਬਨ, ਬਸ ਦਸ ਕੁ ਕਿਲੋਮੀਟਰ ਰਹਿ ਗਿਆ ਹੁਣ ਹਾਈਵੇ ਤੇ, ਮਾਰਕੀਟ ਜੀ ਤਾਂ ਚੱਲ ਪਈ ਆ।
ਲਓ ਜੀ, ਕਿਸ਼ਨਗੜ੍ਹ ਪਹੁੰਚ ਗਏ ਆ ਬਾਈਪਾਸ ਤੇ, ਤੇ ਇੱਥੇ ਵੀ ਗਰਮੀ ਬੜੀ ਤੇਜ਼ ਹੋ ਗਈ ਆ। ਰਾਜਸਥਾਨ ਵੈਸੇ ਵੀ ਟੈਂਪਰੇਚਰ ਉੱਪਰ ਹੀ ਰਹਿੰਦਾ ਆਪਣੇ ਨਾਲੋਂ, ਅਤੇ ਇਸ ਵਾਰ ਥੋੜ੍ਹੀ ਜਿਹੀ ਜ਼ਿਆਦਾ ਹੀ ਪੈ ਰਹੀ ਆ। ਇੱਕ ਥੋੜ੍ਹਾ ਜਿਹਾ ਗੱਡੀ ਦਾ ਏ ਸੀ ਨਹੀਂ ਚੱਲਦਾ, ਕਿਉਂਕਿ ਮੈਂ ਅਲਾਈਨਮੈਂਟ ਇਹਦੀ ਸਹੀ ਕਰਵਾਈ ਨਹੀਂ, ਜਦੀ ਬੈਲਟ ਟੁੱਟਦੀ ਆ। ਆਹ ਵੀ ਨਾ ਜਿੱਥੇ ਦੁਕਾਨਾਂ ਬਣੀਆਂ ਹੋਈਆਂ ਸੀ, ਇੱਥੇ ਹੁਣ ਨਾਲ ਇਹਨਾਂ ਨੇ ਫੈਂਸਿੰਗ ਲਾਤੀ, ਮਤਲਬ ਜੰਗਲੇ ਲਾਤੇ ਆ, ਅਤੇ ਹੁਣ ਗੱਡੀ ਮਤਲਬ ਓਕਣ ਨਹੀਂ ਖੜ੍ਹਦੀ ਰੋਡ 'ਤੇ। ਹਵਾ ਹੁਵਾ ਭਰਾ ਕੇ, ਫਿਲਟਰ ਸਾਫ਼ ਕਰਾ ਕੇ ਤੁਰ ਪਏ ਹਾਂ ਅਤੇ ਚੜ੍ਹ ਗਏ ਹਾਂ ਮੇਨ ਰੋਡ ਜਿਹੜਾ ਭੀਲਵਾੜੇ ਵਾਲਾ ਆ। ਅਸੀਂ ਤਕਰੀਬਨ ਜਿੱਥੇ ਕੁ ਭਾਰਤ ਬੈਂਜ ਦੀ ਏਜੰਸੀ ਆ ਸ਼੍ਰੀਨਗਰ ਕੋਲੇ, ਅਤੇ ਇੱਧਰ ਆ ਕੇ ਥੋੜ੍ਹੀ ਜਿਹੀ ਹਵਾ ਹੁਣ ਠੰਡੀ ਹੋਈ ਆ। ਆਏ ਤਾਂ ਪੰਦਰਾਂ ਵੀਹ ਕੁ ਕਿਲੋਮੀਟਰ ਹੀ ਆ, ਪਰ ਪਿੱਛੇ ਨਾਲੋਂ ਥੋੜ੍ਹਾ ਜਿਹਾ ਫਰਕ ਆ। ਇੱਥੇ ਆ ਕੇ ਮੌਸਮ ਪਹਾੜੀਆਂ ਕਰਕੇ ਲਾ ਲਓ, ਚਾਹੇ ਹਵਾ ਕਰਕੇ ਲਾ ਲਓ।
ਜੀ ਪਹੁੰਚ ਗਏ ਹਾਂ ਰੈਲੇ। ਕਣੀਆਂ ਆ ਗਈਆਂ ਸੀ, ਇਸ ਕਰਕੇ ਸ਼ੀਸ਼ਾ ਹੋ ਗਿਆ ਬਾਹਰੋਂ ਖਰਾਬ। ਹੁਣ ਰੁਕਾਂਗੇ ਇੱਥੇ ਥੋੜਾ ਟਾਈਮ ਤੱਕ, ਫੇਰ ਸਾਫ਼ ਕਰਾਂਗੇ। ਭੀਲਵਾੜਾ ਪਾਰ ਕਰਕੇ ਤੇ ਇੱਥੇ ਖੜ ਗਏ ਆ ਢਾਬੇ ਤੇ। ਥੋੜ੍ਹੀਆਂ ਕਿਣਮਣ ਹੁੰਦੀ ਸੀ, ਰੁਕ ਰੁਕ ਕੇ ਹੋ ਰਹੀ ਆ। ਸ਼ੀਸ਼ਾ ਸਾਫ਼ ਕਰਿਆ ਦੋ ਤਿੰਨ ਵਾਰੀ, ਫੇਰ ਕਣੀਆਂ ਪੈ ਜਾਂਦੀਆਂ, ਫੇਰ ਰੇਤਾ ਪੈ ਜਾਂਦਾ।